Jagbani T V ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਧੰਨ ਧੰਨ ਬਾਬਾ ਤੇਜਾ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਯਾਦ ਦੇ ਵਿੱਚ ਅੱਜ ਅ, ਦਸਤਾਰਬੰਦੀ ਤੇ ਲੰਮੇ ਕੇਸ ਮੁਕਾਬਲੇ ਕਰਵਾਏ ਗਏ ਅਹਿਮਦਗੜ੍ਹ ਪਹੀੜ ਦੇ ਵਿਖੇ, ਤੇ ਜਿੱਥੇ ਵਿਰਸਾ ਸੰਭਾਲ ਸਰਦਾਰੀ ਲਹਿਰ ਦੇ ਮੁੱਖ ਸੇਵਾਦਾਰ ਮਨਦੀਪ ਸਿੰਘ ਹੋਰਾਂ ਨੇ ਜਿੱਥੇ ਕਿ ਬੀੜਾ ਚੁੱਕਿਆ ਹੈ ਕਿ ਨੌਜਵਾਨਾਂ ਨੂੰ ਕੇਸ ਕਤਲ ਕਰਵਾਉਣ ਤੋਂ ਰੋਕਣਾ ਤੇ ਉੱਥੇ ਹੀ ਅ, ਦਸਤਾਰਬੰਦੀ ਕਰਕੇ ਗੁਰੂ ਦੇ ਲੜ ਲਾਉਣਾ, ਬਹੁਤ ਵੱਡਾ ਬੀੜਾ ਚੁੱਕਿਆ ਹੋਇਆ ਇਸ ਨੌਜਵਾਨ ਨੇ। ਤੇ ਆਓ ਫਿਰ ਗੱਲਬਾਤ ਕਰਦੇ ਹਾਂ ਪ੍ਰਬੰਧਕਾਂ ਦੇ ਨਾਲ ਕਿ ਆਖਿਰ ਇਹ ਜਿਹੜੀ ਪ੍ਰੇਰਣਾ ਹੈ ਉਹਨਾਂ ਨੂੰ ਕਿੱਥੋਂ ਮਿਲੀ ਤੇ ਕਿੰਨੇ ਕੁ ਸਮੇਂ ਤੋਂ ਉਹ ਇਸ ਅ, ਲਹਿਰ ਦੇ ਨਾਲ ਜੁੜੇ ਹੋਏ ਨੇ।
ਮਨਦੀਪ ਸਿੰਘ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਧੰਨ ਧੰਨ ਬਾਬਾ ਤੇਜਾ ਸਿੰਘ ਜੀ ਮਹਾਰਾਜ ਭੋਰਾ ਸਾਹਿਬ ਰਾੜਾ ਸਾਹਿਬ ਵਾਲਿਆਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਅੱਜ ਨਗਰ ਪਹੀੜ ਵਿਖੇ ਲੰਮੇ ਕੇਸ ਅਤੇ ਦਸਤਾਰ ਮੁਕਾਬਲੇ ਕਰਵਾਏ ਗਏ, ਜਿਸ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਬੱਚਿਆਂ ਨੇ ਭਾਗ ਲਿਆ। ਜੇਤੂ ਬੱਚਿਆਂ ਨੂੰ ਵਿਰਸਾ ਸੰਭਾਲ ਸਰਦਾਰੀ ਲਹਿਰ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਭਰਾ ਈਸ਼ਵਰ ਸਿੰਘ ਵੱਲੋਂ ਹਜ਼ਾਰਾਂ ਦੇ ਨਗਦ ਇਨਾਮ, ਦਸਤਾਰਾਂ ਤੇ ਯਾਦਗਾਰੀ ਸਨਮਾਨ ਚਿੰਨ੍ਹਾਂ ਦੇ ਨਾਲ ਸਨਮਾਨਿਤ ਕੀਤਾ ਗਿਆ। ਨਾਲ ਹੀ ਜਿੰਨੇ ਬੱਚੇ ਭਾਗ ਲੈਣ ਵਾਲੇ ਸੀ, ਸਾਰੇ ਹੀ ਬੱਚਿਆਂ ਨੂੰ ਮੈਡਲ ਅਤੇ ਪ੍ਰਸ਼ੰਸਾ ਪੱਤਰਾਂ ਦੇ ਨਾਲ ਸਨਮਾਨਿਤ ਕੀਤਾ ਗਿਆ। ਇਹਨਾਂ ਦਸਤਾਰ ਮੁਕਾਬਲਿਆਂ ਦਾ ਤੇ ਲੰਮੇ ਕੇਸ ਮੁਕਾਬਲਿਆਂ ਦਾ ਕਰਾਉਣ ਦਾ ਮਕਸਦ ਇਹੀ ਸੀ ਕਿ ਇਹਨਾਂ ਮੁਕਾਬਲਿਆਂ ਨੂੰ ਇਹਨਾਂ ਬੱਚੇ ਮੁਕਾਬਲੇ ਜਿਹੜੇ ਕਰਵਾਉਂਦੇ ਆ, ਇਹ ਜਿਹੜੇ ਸਾਡੇ ਬੱਚੇ, ਜਿਹੜੇ ਨੌਜਵਾਨ ਪੀੜ੍ਹੀ ਆ ਸਾਡੀ ਬਾਣੀ ਅਤੇ ਬਾਣੀ ਤੋਂ ਦੂਰ ਹੁੰਦੀ ਜਾ ਰਹੀ ਹੈ, ਦਸਤਾਰ ਤੋਂ ਦੂਰ ਹੁੰਦੀ ਜਾ ਰਹੀ ਹੈ, ਉਹਨੂੰ ਆਪਾਂ ਕਿਸੇ ਨੂੰ ਕਿਸੇ ਤਰੀਕੇ ਦੇ ਨਾਲ ਜੋੜਿਆ ਜਾ ਸਕੇ। ਇੱਦਾਂ ਦੇ ਮੁਕਾਬਲਿਆਂ ਵਿੱਚ ਬੱਚਿਆਂ ਦੇ ਵਿੱਚ ਭਾਵਨਾ ਪੈਦਾ ਹੁੰਦੀ ਹੈ ਮੁਕਾਬਲੇ ਵਿੱਚ ਆਉਣ ਦੀ ਤੇ ਦਸਤਾਰ ਦੇ ਪ੍ਰਤੀ ਦਸਤਾਰ ਨੂੰ ਸਜਾਉਣ ਦੀ। ਵੱਡੇ ਪੱਧਰ 'ਤੇ ਤੁਹਾਨੂੰ ਪਤਾ ਹੈ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਲੈ ਕੇ ਦੋ ਹਜ਼ਾਰ ਸੱਤ ਤੋਂ ਲੈ ਕੇ ਲੰਗਰ ਦਸਤਾਰਾਂ ਦੇ ਦਸਤਾਰ ਸਿਖਲਾਈ ਕੈਂਪ, Gurbani ਕੰਠ ਮੁਕਾਬਲੇ, ਲੰਮੇ ਕੇਸ ਮੁਕਾਬਲੇ, ਕੀਰਤਨ ਮੁਕਾਬਲੇ, ਕਵੀਸਰੀ ਮੁਕਾਬਲੇ ਤੇ ਗੱਤਕੇ ਦੇ ਕੱਪ ਵੱਡੇ ਵੱਡੇ ਤੇ ਦਸਤਾਰ ਦੇ ਕੱਪ ਵੱਡੇ ਵੱਡੇ ਕਰਵਾਏ ਜਾ ਰਹੇ ਨੇ। ਉਹਨਾਂ ਮੁਕਾਬਲਿਆਂ ਦੇ ਇਹ ਇੱਕ ਹਿੱਸਾ ਸੀ ਤੇ ਇਹ ਹਰ ਸਾਲ ਹੁੰਦਾ ਹੈ ਨਗਰ ਪਹੀੜ ਵਿਖੇ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ। ਇੱਥੇ ਸਾਡੇ ਵਿਚਕਾਰ ਬਹੁਤ ਹੀ ਸਤਿਕਾਰਯੋਗ ਇਸ ਮੁਕਾਬਲੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਦੇ ਲਈ ਪਹੁੰਚੇ ਸਨ ਸਾਡੇ ਸਤਿਕਾਰਯੋਗ ਇਸ ਹਲਕੇ ਦੇ ਮੈਂਬਰ ਜਥੇਦਾਰ ਰਘਵੀਰ ਸਿੰਘ ਜੀ ਸਹਾਰਨ ਮਾਜਰਾ ਸਾਹਿਬ, ਸਾਡੇ ਵਾਤਾਵਰਨ ਪ੍ਰੇਮੀ ਬਾਪੂ ਇੰਦਰਜੀਤ ਸਿੰਘ ਜੀ ਮੁੰਡੇ ਇੰਟਰਨੈਸ਼ਨਲ ਪੀਸ ਅਵਾਰਡੀ ਦਲਜੀਤ ਸਿੰਘ ਜੀ ਸੌਂਦ, ਸਾਡੇ ਸਤਿਕਾਰਯੋਗ ਭਾਈ ਗੁਰਵਿੰਦਰ ਸਿੰਘ ਜੀ, ਨਾਲ ਹੀ ਸਾਡੇ ਬੜੇ ਹੀ ਸਤਿਕਾਰਯੋਗ ਬਾਬਾ ਕੁਲਵਿੰਦਰ ਸਿੰਘ ਜੀ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਵੱਡੀਆਂ ਵੱਡੀਆਂ ਸ਼ਖਸੀਅਤਾਂ ਨੇ ਆ ਕੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਅਤੇ ਅਸੀਂ ਧੰਨਵਾਦ ਕਰਦੇ ਹਾਂ ਸਮੁੱਚੀਆਂ ਆਈਆਂ ਸ਼ਖਸੀਅਤਾਂ ਦਾ ਅਤੇ ਸਕੂਲਾਂ ਦਾ ਜਿਨ੍ਹਾਂ ਨੇ ਬੱਚਿਆਂ ਨੂੰ ਪ੍ਰੇਰ ਕੇ ਇਹਨਾਂ ਮੁਕਾਬਲਿਆਂ ਵਿੱਚ ਭੇਜਿਆ।
ਮੁੱਖ ਸੇਵਾਦਾਰ ਵੀ ਹੋ ਵਿਰਸਾ ਸੰਭਾਲ ਸਰਦਾਰੀ ਲਹਿਰ ਦੇ, ਤੁਹਾਨੂੰ ਕਿੱਥੋਂ ਪ੍ਰੇਰਣਾ ਮਿਲੀ ਤੇ ਹੁਣ ਤੱਕ ਤੁਸੀਂ ਕਿੰਨੇ ਕੁ ਬੱਚਿਆਂ ਦੀ ਦਸ- ਦਸਤਾਰ ਜਿਹੜੀ ਦਸਤਾਰਬੰਦੀ ਕਰ ਚੁੱਕੇ ਹੋ?
ਦੇਖੋ ਜੀ, ਮੈਂ ਪਹਿਲਾਂ ਖੁਦ ਆਪ ਇਹਨਾਂ ਮੁਕਾਬਲਿਆਂ ਵਿੱਚ ਭਾਗ ਲੈਣ ਲਈ ਜਾਂਦਾ ਸੀ।
ਤੇ ਜਦੋਂ ਗੁਰੂ ਮਹਾਰਾਜ ਨੇ ਇੰਨੀ ਕੁ ਕਿਰਪਾ ਕਰਤੀ ਕਿ ਆਪਾਂ ਸੋਹਣੀ ਦਸਤਾਰ ਆਪ ਸਜਾਉਣ ਲੱਗ ਗਏ। ਮੈਂ ਬੱਚਿਆਂ ਨੂੰ ਵੀ ਇਹ ਗੱਲ ਦੀ ਪ੍ਰੇਰਨਾ ਦਿੰਦਾ ਹੁੰਦਾ ਵੀ ਜਦੋਂ ਤੁਸੀਂ ਸੋਹਣੀਆਂ ਦਸਤਾਰਾਂ ਸਜਾਉਣ ਲੱਗ ਗਏ, ਪੰਜ, ਦਸ, ਪੰਦਰਾਂ, ਵੀਹ ਮੁਕਾਬਲੇ ਤੁਸੀਂ ਜਿੱਤ ਗਏ, ਤਾਂ ਸਾਡੀ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਇੱਕ ਪ੍ਰੇਰਨਾ ਸਰੋਤ ਬਣੋ ਤੇ ਉਹਨਾਂ ਬੱਚਿਆਂ ਨੂੰ ਤੁਸੀਂ ਉਹਨਾਂ ਜਿਹੜੇ ਛੋਟੇ ਬੱਚੇ ਨੇ, ਉਸ ਤੋਂ ਬਾਅਦ ਤੁਸੀਂ ਬੱਚਿਆਂ ਦੇ ਸਿਰਾਂ ਤੇ ਦਸਤਾਰਾਂ ਸਜਾਓ, ਉਹਨਾਂ ਨੂੰ ਸਿਖਲਾਈ ਦਿਓ, ਉਹਨਾਂ ਦੇ ਪ੍ਰੋਗਰਾਮ ਕਰਾਓ। ਤੇ ਇਦਾਂ ਹੀ ਮੈਨੂੰ ਗੁਰੂ ਸਾਹਿਬ ਨੇ ਕਿਰਪਾ ਕੀਤੀ ਸੀ, ਅਸੀਂ ਸਾਡੇ ਪਿੰਡ ਤੋਂ ਪ੍ਰੋਗਰਾਮ ਸ਼ੁਰੂ ਕੀਤਾ ਸੀ ਤੇ ਉਸ ਤੋਂ ਬਾਅਦ ਸਾਡੇ ਹਲਕੇ ਦੇ ਵਿੱਚ, ਫਿਰ ਜ਼ਿਲ੍ਹੇ ਦੇ ਵਿੱਚ, ਪੰਜਾਬ ਦੇ ਵਿੱਚ, ਹੁਣ ਪੰਜਾਬ ਤੋਂ ਬਾਅਦ ਪੂਰੀ ਇੰਡੀਆ, ਇੰਡੀਆ ਤੋਂ ਬਾਅਦ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਇੰਨੀ ਕੁ ਕਿਰਪਾ ਕਰ ਦਿੱਤੀ ਹੈ ਕਿ ਪੂਰੇ ਵਰਲਡ ਦੇ ਵਿੱਚ ਅੱਜ ਦਸਤਾਰ ਦਾ ਸੁਨੇਹਾ ਦੇਣ ਦੇ ਲਈ ਅਸੀਂ ਘਰ ਘਰ ਤੱਕ ਜਾਂਦੇ ਹਾਂ ਤੇ ਅਤੇ ਦਸਤਾਰ ਮੁਕਾਬਲੇ ਕਰਾਉਂਦੇ ਹਾਂ, ਲੰਗਰ ਦਸਤਾਰਾਂ ਦੇ ਲਾਉਂਦੇ ਹਾਂ, ਦਸਤਾਰ ਸਿਖਲਾਈ ਕੈਂਪ ਲਾਉਂਦੇ ਹਾਂ। ਅੱਜ ਤੱਕ ਜੇ ਮੈਂ ਬਾਹਲਾ ਨਾ ਕਹਾਂ ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਉਹ ਨੌਜਵਾਨ ਜਿਹੜੇ ਪਤਿਤ ਸੀ, ਦਾੜ੍ਹੀ ਕੇਸ ਕਤਲ ਕਰਾਉਂਦੇ ਸੀ, ਉਹ ਨੌਜਵਾਨ ਵਾਪਸ ਆਪਣੇ ਵਿਰਸੇ ਨਾਲ ਜੋੜੇ ਨੇ, ਦਸਤਾਰ ਨਾਲ ਜੋੜੇ ਨੇ ਤੇ ਉਹਨਾਂ ਨੂੰ ਦਸਤਾਰਾਂ ਦੇ ਨਾਲ ਸਨਮਾਨਿਤ ਕੀਤਾ, ਸਾਰੇ ਹੀ ਸੰਗਤ ਦੀ ਬਦੌਲਤ, ਸਮੁੱਚੀ ਹੀ। ਬਾਕੀ ਮੈਂ ਇੱਕ ਗੱਲ ਵਿਸ਼ੇਸ਼ ਤੌਰ ਤੇ ਕਹਿਣਾ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੋਕ ਭਿੰਡਦੇ ਨੇ, ਪਰ ਸਾਨੂੰ ਹਮੇਸ਼ਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਿਸ਼ੇਸ਼ ਤੌਰ ਤੇ ਸਾਥ ਰਹਿੰਦਾ।
ਮੈਂ ਇਸ ਸੰਸਥਾ ਦਾ ਖਾਸ ਤੌਰ ਤੇ ਧੰਨਵਾਦ ਕਰਦਾ ਤੇ ਇੱਥੋਂ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਦਾ ਵੀ ਖਾਸ ਤੌਰ ਤੇ ਧੰਨਵਾਦ ਕਰਦਾ, ਤੇ ਜਿਨ੍ਹਾਂ ਨੇ ਬੱਚਿਆਂ ਨੂੰ ਇਹ ਸ- ਦਸਤਾਰਾਂ ਸਜਾ ਕੇ ਬਹੁਤ ਸੋਹਣੀਆਂ ਦਸਤਾਰਾਂ ਸਜਾਈਆਂ ਨੇ ਤੇ ਵੱਡਾ ਪਰਉਪਕਾਰ ਕੀਤਾ, ਕਿਉਂਕਿ ਅੱਜ ਲਹਿਰ ਆ ਜਿਹੜੀ ਸਾਡੇ ਬੱਚੇ ਰੋਮਾਂ ਦੀ ਬੇਅਦਬੀ ਕਰ ਰਹੇ ਨੇ, ਸਿੱਖ- ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਨੇ। ਸਮੇਂ ਦੀ ਲੋੜ ਹੈ ਇਹ ਜਿਹੇ ਸਮਾਗਮ ਕਰਨ ਦੀ। ਤੇ ਮੈਂ ਖਾਸ ਤੌਰ ਤੇ ਬਾਬਾ ਗੁਰਦਿਆਲ ਸਿੰਘ ਜੀ ਤੇ ਇਹਨਾਂ ਦੀ ਸਾਰੀ ਪ੍ਰਬੰਧਕ ਕਮੇਟੀ ਪਹੀੜ ਦੇ ਨਗਰ ਦੀ ਤੇ ਮੈਂਬਰ ਪੰਚਾਇਤ, ਸਰਪੰਚ ਸਾਹਿਬ, ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵੱਡਾ ਸਹਿਯੋਗ ਦੇ ਕੇ ਇਹ ਸਮਾਗਮ ਨੂੰ ਕਾਮਯਾਬ ਕੀਤਾ। ਤੇ ਅਖੀਰ 'ਚ ਮੈਂ ਵਿਰਸਾ ਸੰਭਾਲ ਲਹਿਰ, ਸਰਦਾਰੀ ਲਹਿਰ ਸੰਭਾਲ ਦਾ ਖਾਸ ਤੌਰ ਤੇ ਧੰਨਵਾਦ ਕਰਦਾ ਵੀ ਇਹ ਜਿਹੇ ਉਪਰਾਲੇ ਕਰਦੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਇਹ ਪ੍ਰੋਗਰਾਮ ਮਨਦੀਪ ਸਿੰਘ ਤੇ ਉਹਦੇ ਗਰੁੱਪ ਨੇ ਕੀਤਾ ਹੈ, ਤਾਂ ਇਹ ਗੁਰਦੁਆਰਾ ਸਾਹਿਬ ਪੋਹੀੜ ਦੇ ਵਿੱਚ ਕੀਤਾ ਜਾ ਗਿਆ ਤੇ ਇਹ ਬਹੁਤ ਸ਼ਲਾਘਾਯੋਗ ਕੰਮ ਹੈ। ਜਿਹੜੇ ਬੱਚਿਆਂ ਨੇ ਲੰਬੇ ਕੇਸ ਤੇ ਪਗੜੀ ਦੀ ਮਤਲਬ ਇਹਨਾਂ ਨੇ ਬੰਨ੍ਹਣ ਦਾ ਇੰਤਜ਼ਾਮ ਕੀਤਾ, ਤਾਂ ਇਹ ਬਹੁਤ ਹੀ ਵਧੀਆ। ਤਾਂ ਮੈਂ ਸਾਰੇ ਬੱਚਿਆਂ ਨੂੰ ਤੇ ਮਨਦੀਪ ਸਿੰਘ ਦੇ ਸਾਰੇ ਗਰੁੱਪ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਮੈਂ ਕਾਮਨਾ ਕਰਦਾ ਹਾਂ ਕਿ ਪਰਮਾਤਮਾ ਅੱਗੇ ਨੂੰ ਇਹਨਾਂ ਨੂੰ ਸ਼ਕਤੀ ਬਖਸ਼, ਤਾਕਤ ਬਖਸ਼। ਧੰਨਵਾਦ। ਬਸ।
ਤੇ ਇਹ ਸਨ ਮੁੱਖ ਸੰਸਥਾਪਕ ਮਨਦੀਪ ਸਿੰਘ ਖੁਰਦ ਹੁਣੇ, ਜਿਨ੍ਹਾਂ ਨੇ ਕਿਹਾ ਕਿ ਸਾਡਾ ਮੁੱਖ ਟੀਚਾ ਜਿਹੜਾ ਉਹ ਨੌਜਵਾਨਾਂ ਨੂੰ ਕੁਰਾਹੇ ਪੈਣ ਤੋਂ ਰੋਕਣਾ ਹੈ, ਕੇਸ ਕਤਲ ਕਰਵਾਉਣ ਤੋਂ ਰੋਕਣਾ ਹੈ ਤੇ ਸਾਡੇ ਜਿਹੜਾ ਟੀਚਾ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਹੈ ਕਿ ਲੱਖਾਂ ਨੌਜਵਾਨਾਂ ਦੇ ਸਿਰਾਂ ਦੇ ਉੱਤੇ ਦਸਤਾਰ ਸਜਾਈ ਹੋਵੇ। ਤੇ ਇਹ ਜਿਹੜਾ ਉਪਰਾਲਾ ਉਹ ਕਾਫੀ ਲੰਮੇ ਸਮੇਂ ਤੋਂ ਕਰਦੇ ਆ ਰਹੇ ਨੇ ਤੇ ਕੋਸ਼ਿਸ਼ ਵੀ ਇਹੀ ਰੱਖੀ ਹੈ ਕਿ ਨੌਜਵਾਨ ਜਿਹੜੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉਹਨਾਂ ਦੀ ਇਸ ਸਰਦਾਰੀ ਲਹਿਰ ਦੇ ਨਾਲ ਜੁੜਨ।